ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਬਾਹਰ ਮੌਸਮ ਬਹੁਤ ਵਧੀਆ, ਮੀਂਹ ਵੀ ਪੈ ਰਿਹਾ ਤੇ ਮੇਰਾ ਬੈਠੀ ਬੈਠੀ ਦਾ ਦਿਲ ਕਰਿਆ ਆ ਕਿਉਂ ਨਾ ਗੁਲਗੁਲੇ ਬਣਾ ਕੇ ਖਾਧੇ ਜਾਣ ਤੇ ਘਰਦਿਆਂ ਨੂੰ ਵੀ ਖਿਲਾਏ ਜਾਏ। ਤੇ ਦੇਖੋ, ਮੈਂ ਗੁਲਗੁਲੇ ਬਣਾਏ ਕਿੰਨੇ ਸੌਫਟ। ਤੇ ਗੁਲਗੁਲਿਆਂ ਦੀ ਰੈਸਪੀ ਦੇਖਣ ਲਈ ਮੇਰੀ ਵੀਡੀਓ ਤੇ ਬਣੇ ਰਹਿਣਾ। ਮੈਂ ਇੱਕ ਵੱਡਾ ਬਰਤਨ ਲੈ ਲਿਆ, ਉਸ ਵਿੱਚ ਪਾਏ 3 ਚਮਚੇ ਵੱਡੇ ਸ਼ੱਕਰ ਦੇ। ਸ਼ੱਕਰ ਦੀ ਜਗ੍ਹਾ ਤੁਸੀਂ ਗੁੜ ਵੀ ਲੈ ਸਕਦੇ ਹੋ। ਗੁੜ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਘੋਲ ਲੈਣਾ। ਸ਼ੱਕਰ ਨੂੰ ਮੈਂ ਠੰਡੇ ਪਾਣੀ ਵਿੱਚ ਹੀ ਘੋਲ ਲਿਆ, ਕਿਉਂਕਿ ਸ਼ੱਕਰ ਜਲਦੀ ਘੁਲ ਜਾਂਦੀ ਹੈ। ਤੇ ਇੱਕ ਬਾਊਲ ਮੈਂ ਆਟੇ ਦਾ ਲੈ ਲਿਆ, ਇਸ ਵਿੱਚ ਇੱਕ ਚਮਚਾ ਮਿੱਠੇ ਸੋਡੇ ਦਾ ਪਾਇਆ, 2 ਚਮਚੇ ਮੈਂ ਸੌਂਫ ਦੇ ਪਾ ਲਏ ਨੇ। ਸੌਂਫ ਵੀ ਪਾਉਣੀ ਬਹੁਤ ਜ਼ਰੂਰੀ ਆ ਗੁਲਗੁਲਿਆਂ ਵਿੱਚ, ਕਿਉਂਕਿ ਸੌਂਫ ਦਾ ਟੇਸਟ ਬਹੁਤ ਵਧੀਆ ਆਉਂਦਾ ਗੁਲਗੁਲਿਆਂ ਦੇ ਵਿੱਚ। ਤੇ ਜਿਹੜਾ ਪਾਣੀ ਹੁਣ ਮੈਂ ਸ਼ੱਕਰ ਦਾ ਤਿਆਰ ਕਰਕੇ ਰੱਖਿਆ ਏ, ਇਹ ਆਪਾਂ ਆਟੇ ਦੇ ਵਿੱਚ ਪਾਵਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ। ਅਸੀਂ ਮਿੱਠਾ ਨੋਰਮਲ ਹੀ ਖਾਂਦੇ ਹਾਂ, ਤਾਂ ਕਰਕੇ ਮੈਂ ਮਿੱਠਾ ਆਪਣੇ ਹਿਸਾਬ ਨਾਲ ਨੋਰਮਲ ਹੀ ਰੱਖਿਆ। ਬਾਕੀ ਤੁਸੀਂ ਦੇਖ ਲੈਣਾ ਮਿੱਠਾ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ ਤੇ ਇਹਦੇ ਵਿੱਚ ਇੱਕ ਵੀ ਲਮਸ ਨਹੀਂ ਰਹਿਣਾ ਚਾਹੀਦਾ, ਫਿਰ ਆਪਣੇ ਗੁਲਗੁਲੇ ਬਣ ਕੇ ਵਧੀਆ ਤਿਆਰ ਨਹੀਂ ਹੁੰਦੇ। ਤੇ ਤੁਸੀਂ ਦੇਖ ਸਕਦੇ ਹੋ, ਗੁਲਗੁਲਿਆਂ ਦਾ ਬੈਟਰ ਬਹੁਤ ਵਧੀਆ ਤਿਆਰ ਹੋਇਆ ਏ। ਤੇ ਇੱਕ ਕੜਾਹੀ ਮੈਂ ਵੱਡੀ ਸਰ੍ਹੋਂ ਦੇ ਤੇਲ ਦੀ ਲੈ ਲਈ ਹੈ ਤੇ ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ, ਰਿਫਾਈਨਡ ਆਇਲ ਵੀ ਪਾ ਸਕਦੇ ਹੋ, ਲੇਕਿਨ ਅਸੀਂ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ, ਇਸ ਕਰਕੇ ਮੈਂ ਸਰ੍ਹੋਂ ਦਾ ਤੇਲ ਲਿਆ ਏ। ਤੇ ਸਰ੍ਹੋਂ ਦੇ ਤੇਲ ਵਿੱਚ ਗੁਲਗੁਲਿਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਏ। ਤੇ ਜਿਹੜਾ ਮੈਂ ਹੁਣ ਇਹ ਆਟਾ ਤਿਆਰ ਕਰਕੇ ਰੱਖਿਆ ਹੋਇਆ ਏ, ਤੇ ਹੁਣ ਆਪਾਂ ਇਹਦੇ ਗੁਲਗੁਲੇ ਤਿਆਰ ਕਰਾਂਗੇ। ਗੁਲਗੁਲੇ ਮੈਂ ਹੱਥਾਂ ਦੇ ਨਾਲ ਹੀ ਪਾਏ ਨੇ ਕੜਾਹੀ ਦੇ ਵਿੱਚ, ਤੁਸੀਂ ਚਮਚੇ ਨਾਲ ਵੀ ਪਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ, ਆਪਣੇ ਗੁਲਗੁਲੇ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਮੈਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਏ ਤੇ ਗੈਸ ਮੈਂ ਬਿਲਕੁਲ ਸਲੋ ਰੱਖੀ ਆ। ਸਲੋ ਗੈਸ ਤੇ ਹੀ ਗੁਲਗੁਲੇ ਪਕਾਉਣੇ ਨੇ, ਫਿਰ ਗੁਲਗੁਲੇ ਅੰਦਰ ਤੱਕ ਪੱਕ ਜਾਂਦੇ ਨੇ ਤੇ ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਬਣ ਕੇ। ਦੇਖਣ ਵਿੱਚ ਜਿੰਨੇ ਵਧੀਆ ਲੱਗਦੇ ਨੇ, ਖਾਣ ਵਿੱਚ ਉਨੇ ਹੀ ਜ਼ਿਆਦਾ ਸਵਾਦਿਸ਼ਟ ਨੇ। ਤੇ ਅੱਜ ਆਪਾਂ ਨੇ ਤਾਂ ਮੀਂਹ ਦਾ ਪੂਰਾ ਨਜ਼ਾਰਾ ਲਿਆ ਗੁਲਗੁਲੇ ਖਾ ਕੇ। ਬਾਕੀ ਤੁਸੀਂ ਵੀ ਅੱਜ ਮੀਂਹ ਦੇ ਵਿੱਚ ਗੁਲਗੁਲੇ ਬਣਾ ਕੇ ਖਾਓ, ਜੇ ਤੁਹਾਡੇ ਵੀ ਮੀਂਹ ਪੈ ਰਿਹਾ ਏ, ਤੇ ਆਪਣੇ ਘਰਦਿਆਂ ਨੂੰ ਵੀ ਖਿਲਾਓ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਮੈਂਟ ਕਰਕੇ ਦੱਸਣਾ ਮੇਰੇ ਗੁਲਗੁਲਿਆਂ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਮੇਰੇ ਬੇਟੇ ਦੇ ਤਾਂ ਗੁਲਗੁਲੇ ਬਹੁਤ ਹੀ ਫੇਵਰਟ ਨੇ। ਬਾਕੀ ਤੁਸੀਂ ਵੀ ਦੱਸ ਦੇਣਾ। ਧੰਨਵਾਦ।